ਉਹ ਕਿਵੇਂ ਘੁੰਮਦਾ? ਕੋਈ ਦੇਵੀ ਦੇਵਤਾ ਹੁੰਦਾ ਜਾਂ ਕੀ ਸਿਸਟਮ ਆ, ਉਹ ਕੀ ਚੱਕਰ ਕੀ ਹੈ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਵੈਸੇ, ਠੀਕ ਹੈ, ਵੀ ਅੱਜ ਤੋਂ ਮੈਂ ਪਹਿਲਾਂ ਵੀ ਘੁਮਾਉਂਦਾ ਸੀਗਾ, ਠੀਕ ਹੈ, ਮੈਂ ਤੁਹਾਨੂੰ ਨਾਰਮਲ ਗੱਲ ਦੱਸਦਾ। ਹੁਣ ਮੇਰੇ ਘਰਦਿਆਂ ਨੇ ਮੇਰੇ, ਵੇਖੋ ਮੈਂ ਤੁਹਾਨੂੰ ਦਿਲ ਦੀ ਗੱਲ ਦੱਸਦਾ, ਮੇਰੇ ਘਰਦਿਆਂ ਨੇ ਕਿਹਾ ਵੀ ਪੁੱਤ ਮੇਰੀ ਗੱਲ ਸੁਣ, ਵੀ ਇਸ ਕੰਮਾਂ 'ਚ ਕੁਛ ਨਹੀਂ ਰੱਖਿਆ। ਮੇਰੇ ਘਰਦਿਆਂ ਨੇ ਦਿਲ ਦੀ ਗੱਲ ਹੋਈ।
ਮੈਂ ਜਿਹੜੀ ਗੱਲ ਤੈਨੂੰ ਕੁਐਸਚਨ ਪੁੱਛਿਆ ਵੀ ਜਿਹੜੇ ਤੁਸੀਂ ਸਿਰ ਘੁਮਾਉਂਦੇ ਹੋ, ਵੀ ਉਦੋਂ ਕੋਈ ਦੇਵੀ ਦੇਵਤਾ ਹਾਜ਼ਰ ਹੁੰਦਾ, ਕੀ ਹੁੰਦਾ?
ਨਹੀਂ, ਦੇਵੀ ਦੇਵਤਾ ਨਹੀਂ ਕੋਈ, ਦੇਵੀ ਦੇਵਤਾ ਨਹੀਂ ਕੋਈ ਹਾਜ਼ਰ ਹੁੰਦਾ ਜੀ।
ਫਿਰ?
ਦੇਵੀ ਦੇਵਤਾ ਨਹੀਂ ਕੋਈ ਹਾਜ਼ਰ ਹੁੰਦਾ ਜੀ। ਆਪਾਂ ਤੁਹਾਡੇ ਨਾਲ ਸਹਿਮਤ ਹਾਂ ਇੱਥੇ ਜੀ। ਦੇਵੀ ਦੇਵਤਾ ਕੋਈ ਨਹੀਂ ਹਾਜ਼ਰ ਹੁੰਦਾ ਮਾਲਕ। ਬਸ ਤੁਹਾਡੇ ਨਾਲ ਸਹਿਮਤ ਹਾਂ ਜੀ।
ਕੰਜਰ ਦੇ ਐਡੇ ਐਡੇ ਕੇਸ ਰੱਖੇ ਆ, ਹੈਂ? ਤੁਸੀਂ ਸਿਰ ਘੁਮਾਈ ਜਾਂਦੇ ਹੋ, ਸਿਰ ਘੁਮਾਉਣ ਨਾਲ ਕੀ ਹੋ ਜਾਂਦਾ?
ਨਹੀਂ ਬਾਬਾ ਜੀ, ਤੁਹਾਨੂੰ ਮੈਂ ਦੱਸੀ
ਕਿਹੜੀ ਸ਼ਰ੍ਹਾ ਦੇ ਵਿੱਚ ਲਿਖਿਆ ਵੀ ਸਿਰ ਘੁਮਾਉਣਾ?
ਹਾਂ, ਤੁਹਾਡੀ ਗੱਲ ਮੰਨ ਗਿਆ ਬਾਬਾ ਜੀ, ਚਲੋ ਨਹੀਂ ਸ਼ਰ੍ਹਾ ਦੇ ਵਿੱਚ, ਚਲੋ ਮੰਨਦੇ ਹਾਂ, ਸਾਡੇ ਤੋਂ ਗਲਤੀ ਹੋ ਗਈ। ਇਹੀ ਹੈ ਜੀ, ਹੋਰ ਤਾਂ ਕੀ ਕਰ ਸਕਦੇ ਹਾਂ।
ਅੱਗੇ ਤੋਂ ਜੇ ਮੈਨੂੰ ਕਿਤੇ, ਪਹਿਲੀ ਗੱਲ ਤਾਂ ਆਪਦਾ ਢੱਕ ਪਿਆ ਕਰ ਬੰਦ ਇਹ।
ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ? ਆਪਦੀ ਜੇ ਕੋਈ ਸਧਾਰਨ ਸੇਵਾ ਕਰਨੀ ਆ, ਕਰ ਲਾ।
ਦੇਖੋ, ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ, ਦੇਖੋ ਮੈਂ ਇੱਕ ਗੱਲ ਹੈ ਵੀ ਮੰਨ ਕੇ ਚਲੋ ਜੇ ਆਪਾਂ ਕੱਲੀ ਸੇਵਾ ਕਰੀਏ ਨਾ, ਉਹਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਨਹੀਂ ਜੀ। ਮੈਂ ਘਰ ਦੇ ਵਿੱਚ ਸੇਵਾ
ਮੈਂ ਤੈਨੂੰ ਇਹੀ ਗੱਲ, ਆਪਦੀ ਸੇਵਾ ਕਰ ਬੰਦਿਆਂ ਵਾਂਗੂ।
ਠੀਕ ਹੈ ਜੀ।
ਠੀਕ ਹੈ? ਕਦੇ ਕਿਸੇ ਨੂੰ ਕਹਿਣਾ ਵੀ ਤੇਰੇ ਤੇ ਮੋਹਣੀ ਲਾ ਦੂੰ, ਕਦੇ ਕਿਸੇ ਨੂੰ ਕਹਿਣਾ ਵੀ ਇੰਨੇ ਪੈਸੇ ਲਿਆ ਵੀ ਆਹ ਤੇਰਾ ਕੰਮ ਕਰ ਦੂੰ। ਠੀਕ ਹੈ? ਲੋਕਾਂ ਬਾਰੇ ਤੂੰ ਦੱਸਦਾ, ਤੈਨੂੰ ਪਤਾ ਸੀ ਮੈਂ ਆਉਣਾ?
ਨਹੀਂ ਬਾਬਾ ਜੀ, ਮੈਂ ਦੇਖੋ, ਜਿਵੇਂ ਮਰਜ਼ੀ ਕਹੋ, ਆਪਾਂ ਨੂੰ ਕੋਈ ਚੱਕਰ ਨਹੀਂ ਆ। ਪਰ ਬਾਬਾ ਜੀ ਦੇਖੋ, ਆਪਾਂ ਅੱਜ ਤੱਕ ਕਿਸੇ ਦੀ ਨਾ ਤਾਂ ਮੋਹਣੀ ਲਾਈ ਆ, ਤੇ ਨਾ ਮੋਹਣੀ ਦਾ ਕੰਮ ਕਰਨਾ।
ਤੇਰੀਆਂ ਸ਼ਿਕਾਇਤਾਂ ਆਈਆਂ, ਗਾਲਾਂ ਵੀ ਕੱਢਦਾ ਤੂੰ ਦੁਕਾਨਾਂ 'ਚ।
ਨਹੀਂ ਬਾਬਾ ਜੀ ਦੇਖੋ, ਹਾਂ ਵੀ ਦੇਖੋ, ਮੈਂ ਤੁਹਾਡੇ ਨਾਲ ਹਿਸਾਬ ਨਾਲ ਮੰਨਦਾ ਜੀ ਗੱਲ ਆ, ਠੀਕ ਹੈ, ਤੁਸੀਂ ਕਹਿ ਰਹੇ ਹੋ, ਉਹ ਹੋ ਵੀ ਸਕਦਾ, ਪਰ ਦੇਖੋ ਮੈਂ
ਹੋ ਨਹੀਂ ਸਕਦਾ, ਹੈਗਾ ਇਹ ਚੀਜ਼।
ਚਲੋ ਮੈਂ ਤੁਹਾਡੀ ਗੱਲ ਮੰਨ ਗਿਆ ਜੀ, ਠੀਕ ਹੈ ਜੀ, ਪਰ ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਜੀ, ਮੈਂ ਮੋਹਣੀ ਵਾਲਾ ਕੰਮ ਕਰਦਾ ਹੀ ਨਹੀਂ ਜੀ। ਦਿਲ ਦੀ ਗੱਲ ਦੱਸਦਾ, ਮੈਨੂੰ ਸਿਰਫ ਮੇਰੇ ਮਾਪੇ ਦੀ ਕਸਮ ਲੱਗੇ ਜੀ, ਮੈਂ ਨਾ ਤਾਂ ਅੱਜ ਤੱਕ ਮੋਹਣੀ ਵਾਲਾ ਕੰਮ ਕੀਤਾ, ਅੱਜ ਨਾ ਕੀਤਾ ਕੱਲ੍ਹ। ਇਹ ਗੱਲ ਮੈਂ ਚਾਹੇ ਮੇਰੀ ਖੜੇ ਦੇ ਉੱਪਰੋਂ ਗਲਾ ਵੱਢ ਦਿਓ, ਮੈਂ ਮੋਹਣੀ ਵਾਲਾ ਕੰਮ ਕੀਤਾ ਵੀ ਬੰਦਾ ਪ੍ਰੂਫ ਕਰਾ ਦਿਓ, ਆਪਾਂ ਤੁਹਾਡੇ ਦੇਣਦਾਰ ਆ ਜੀ।
ਐਤਵਾਰ ਨੂੰ, ਠੀਕ ਹੈ?
ਹਾਂਜੀ। ਹਾਂਜੀ।
ਲਿਖਤ ਦੇ ਵਿੱਚ ਵੀ ਅੱਜ ਤੋਂ ਬਾਅਦ ਨਾ ਤਾਂ ਮੈਂ ਗੱਦੀ ਲਾਵਾਂ, ਠੀਕ ਹੈ, ਨਾ ਮੈਂ ਸੰਗਤ ਸੱਦਾਂ, ਨਾ ਮੈਂ ਕੋਈ ਢਾਲਾ ਟੱਪਾ ਲਾਵਾਂ, ਠੀਕ ਹੈ?
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਦਾ ਸਿਰਫ ਆਪਦੀ ਸੇਵਾ ਕਰੂੰਗਾ।
ਠੀਕ ਹੈ ਜੀ।
ਤੇ ਨਾ ਮੈਂ ਕਿਸੇ ਦੀਵਾਨ ਤੇ ਜਾਂ ਕਿਤੇ ਹੋਰ ਜਾ ਕੇ ਸਿਰ ਮਾਰਾਂ।
ਠੀਕ ਹੈ ਜੀ।
ਠੀਕ ਹੈ? ਜਿਹੜਾ ਕੇਸ ਵਧਾਏ ਆ, ਇਹਨਾਂ ਨੂੰ ਜਾਂ ਤਾਂ ਪ੍ਰੋਪਰ ਸਿੱਖੀ ਸਰੂਪ ਚ ਆ ਜਾ, ਤੇ ਨਹੀਂ ਆਪਦੇ ਕਟਾ ਦੇ।
ਹਾਂਜੀ। ਨਹੀਂ, ਠੀਕ ਆ ਬਾਬਾ ਜੀ, ਤੁਹਾਡਾ ਹੁਕਮ ਸਿਰ ਮੱਥੇ।
ਠੀਕ ਹੈ?
ਪਰ ਆਪਦੀ ਘਰ ਦੇ
ਲਾਸਟ ਵਾਰਨਿੰਗ ਆ, ਇਸ ਤੋਂ ਬਾਅਦ ਨਹੀਂ ਤੇਰਾ ਸੋਧਾ ਲੱਗੂਗਾ, ਮੈਂ ਤੈਨੂੰ ਸਿੱਧਾ ਦੱਸੀ ਜਾਂਦਾ।
ਬਾਬਾ ਜੀ, ਤੁਸੀਂ ਜੋ ਕੁਝ ਵੀ ਕਰਨਾ, ਸ਼ੱਕ ਦੀ ਕਰ ਲਿਓ, ਪਰ ਮੈਂ ਜਿਹੜੀ ਘਰ ਦੀ ਸੇਵਾ ਮੈਂ ਇੱਥੋਂ ਨਹੀਂ ਭੱਜ ਸਕਦਾ ਜੀ। ਮੈਂ ਤੁਹਾਨੂੰ ਆਹ ਗੱਲ ਜ਼ਰੂਰ ਕਰਾਂਗਾ।
ਹਾਂ, ਦੇਖ, ਇਹਨਾਂ ਚੀਜ਼ਾਂ ਨੂੰ ਅਸੀਂ, ਦੇਵੀ ਦੇਵਤਿਆਂ ਨੂੰ ਅਸੀਂ ਵੀ ਨਹੀਂ ਮਾੜਾ ਕਹਿੰਦੇ, ਠੀਕ ਆ, ਸਾਡੇ ਵੀ ਪੂਜਣ ਯੋਗ ਆ, ਤੂੰ ਦੇਵੀ ਦੇਵਤਿਆਂ ਨੂੰ ਮੰਨ, ਠੀਕ ਆ, ਜੋਤ ਬੱਤੀ ਆਪਦਾ ਕਰ।
ਹਾਂ, ਜੋਤ ਬੱਤੀ ਕਰਦੇ ਆ, ਆਪਾਂ ਤੁਹਾਡੇ ਨਾਲ ਸਾਰੀ ਗੱਲ ਨਾਲ ਸਹਿਮਤ ਹਾਂ ਵੀ ਦੇਖੋ, ਮੇਰੇ ਕੋਲ ਕੋਈ ਸੰਗਤ ਨਹੀਂ ਆਊਗੀ, ਗੱਲ ਸੁਣੋ।
ਜਦੋਂ ਮਰਜ਼ੀ ਤੁਸੀਂ ਮੇਰੇ ਕੋਲ ਬੇਸ਼ੱਕ ਦੀ ਵੀਰਵਾਰ ਮੈਂ ਬੈਠ ਦਾਂਗਾ, ਤੁਸੀਂ ਮੇਰੇ ਕੋਲ ਜਦੋਂ ਮਰਜ਼ੀ ਆ ਕੇ ਦੇਖ ਲਿਓ, ਜੇ ਤੁਹਾਡੇ ਕੋਲ ਇੱਕ ਬੰਦਾ ਵੀ ਬੈਠਿਆ ਹੋਇਆ, ਤੁਹਾਡੀ ਜੁੱਤੀ ਮੇਰਾ ਸਿਰ। ਇਸ ਤੋਂ ਵੱਧ ਮੈਂ ਕਹੀ ਜਾਂਦਾ ਜੀ।
ਉਧਰ ਕੈਮਰੇ ਵਾਲਾ ਮੰਨ ਵੀ ਅੱਜ ਤੋਂ ਬਾਅਦ ਮੇਰੀ ਗੱਦੀ ਵਾਲਾ ਸਿਸਟਮ ਸੀ ਜਿਹੜਾ ਸਾਰਾ ਬੰਦ ਆ, ਠੀਕ ਹੈ?
ਠੀਕ ਹੈ ਜੀ।
ਨਾ ਮੈਂ ਕੋਈ ਕਿਸੇ ਦੇ ਢਾਲਾ ਲਾਵਾਂ, ਨਾ ਮੈਂ ਕਿਸੇ ਨੂੰ ਕੋਈ ਪੁੱਛ ਦੇਵਾਂ, ਨਾ ਮੈਂ ਕਿਸੇ ਦਾ ਜਾ ਕੇ ਕਿਤੇ ਸਿਰ ਘੁਮਾਵਾਂ।
ਠੀਕ ਹੈ ਜੀ।
ਮੰਨ ਉਧਰ।
ਲੈ ਬਾਬਾ ਜੀ, ਮੰਨ ਕੇ ਜਿਵੇਂ ਬਾਬਾ ਜੀ ਨੇ ਕਿਹਾ, ਠੀਕ ਹੈ, ਮੈਂ ਉਸ ਗੱਲ ਨੂੰ ਮਨਜ਼ੂਰ ਕਰਦਾ ਵੀ ਨਾ ਤਾਂ ਮੈਂ ਢਾਲਾ ਲਾਵਾਂ, ਨਾ ਮੈਂ ਕੋਈ ਮਤਲਬ ਹੋਰ ਕੰਮ ਕਰਾਂ, ਵੀ ਆਪਦੀ ਸਧਾਰਨ ਘਰ ਦੇ ਵਿੱਚ ਸੇਵਾ, ਮੈਂ ਆਪਦੀ ਇਕੱਲੀ ਘਰ ਦੇ ਵਿੱਚ ਸਧਾਰਨ ਸੇਵਾ ਕਰੂੰਗਾ।
ਚੱਲ ਹੋਰ ਕੋਈ ਰੋਜੀ ਰੋਟੀ ਕਰ, ਕਿਰਤ ਕਰ ਆਪਦੀ।
ਬਾਬਾ ਜੀ, ਮੇਰੇ ਕੋਲ
ਠੀਕ ਆ, ਆਟੋ ਆ, ਆਟੋ ਚਲਾ ਆਪਦਾ, ਠੀਕ ਆ?
ਆਟੋ ਹੈ ਜੀ ਮੇਰੇ ਕੋਲ, ਮਿਹਨਤ ਵੀ ਕੀਤੀ ਹੈ, ਇਹ ਗੱਲ ਨਹੀਂ। ਠੀਕ ਹੈ ਜੀ, ਹੁਣ ਮੰਨ ਕੇ ਚੱਲੋ ਇੱਕ ਗੱਲ ਹੈ ਜੀ, ਚਲੋ ਮੇਰੀ ਗੱਲ ਸੁਣੋ, ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਦੇਖੋ ਹੁਣ ਸੋਚ ਕੇ ਚੱਲੋ, ਇੱਕ ਗੱਲ ਹੈ ਜੀ, ਹੁਣ ਆਪਾਂ ਕੋਈ ਫੱਕਰ ਫਕੀਰ ਜਦੋਂ ਸੇਵਾ ਕਰਦਾ ਜੀ, ਇੱਕ ਨਾਰਮਲ ਗੱਲ ਕਰਦਾ ਜੀ, ਠੀਕ ਹੈ, ਜਿਵੇਂ ਤੁਹਾਨੂੰ ਲੱਗਿਆ ਉਵੇਂ ਤੁਸੀਂ ਦੱਸ ਦਿਓ ਮੈਨੂੰ। ਹੁਣ ਮੈਂ ਨਹੀਂ ਮੰਨ ਕੇ ਚੱਲੋ ਬਾਬਾ ਜੀ ਦੇ ਜਲਧਾਰੇ ਕਰਦਾ ਹੁੰਦਾ, ਬਾਬਾ ਜੀ ਦੇ ਖੋਹ ਦੇ ਵਿੱਚ, ਠੀਕ ਹੈ, ਉਹ ਜਲਧਾਰੇ ਮਤਲਬ ਸਾਡੇ ਪਿਛੋਕੜ ਦੇ ਵਿੱਚੋਂ ਚੱਲਦੀ ਚੀਜ਼, ਠੀਕ ਹੈ, ਮੈਂ ਅੱਜ ਵੀ ਕਰਦਾ ਹਾਂ ਵੀ ਮੈਂ ਖੋਹ ਦੇ ਵਿੱਚ ਮੰਨ ਕੇ ਸਾਰਾ ਪਿੰਡ ਨੂੰ ਪਤਾ ਹੀ ਹੈ ਵੀ ਉਹ ਸੇਵਾ ਦੇ ਵਿੱਚ ਜੇ ਮੈਨੂੰ ਕੋਈ ਸੇਵਾ ਦੇ ਜਾਂਦਾ, ਉੱਥੇ ਮੈਂ ਕੀ ਕਰਾਂ ਜੀ?
ਦੇਖ,
ਇੱਕ ਗੱਲ ਹੈ, ਮੈਂ ਆਹ ਗੱਲ ਦਾ ਪੁੱਛਣਾ ਜ਼ਰੂਰੀ ਹੈ ਜੀ।
ਦੇਖ, ਆਪਦੇ ਸਾਧਾਂ ਸੰਤਾਂ ਦੀ ਜਿਵੇਂ ਤੂੰ ਸੇਵਾ ਕਰਦਾ ਕਰ।
ਹਾਂਜੀ।
ਅਸੀਂ ਉਸ ਚੀਜ਼ ਤੋਂ ਨਾ ਤਾਂ ਕਦੇ ਰੋਕਿਆ ਨਾ ਰੋਕੀ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਉਹ ਚੱਲਦੀ ਸੇਵਾ ਦੇ ਵਿੱਚ ਅਗਲਾ ਆਪਦੀ ਸ਼ਰਧਾ ਨਾਲ ਦੇ ਗਿਆ, ਕੋਈ 100 ਦੇਗਾ, ਕੋਈ 50 ਦੇਗਾ, ਉਹ ਇੱਕ ਅਲੱਗ ਗੱਲ ਆ।
ਹਾਂਜੀ। ਹਾਂ, ਉਹੀ ਗੱਲ ਕਹਿ
ਪਰ ਹਾਂ, ਜੇ ਤੇਰੀ ਗੱਦੀ ਦੇ ਉੱਤੇ ਕਿਤੇ ਮੈਨੂੰ ਸੰਗਤ ਮਿਲ ਗਈ ਤੇ ਜਾਂ ਕਿਤੇ ਜਿਹੜੀਆਂ ਤੇਰੀਆਂ ਵੀਡੀਓ ਪਾਈਆਂ ਵੀਆਂ, ਠੀਕ ਆ, ਮੋਬਾਈਲ ਚੱਕ ਆਪਦਾ ਚੱਕ।
ਠੀਕ ਹੈ ਜੀ। ਮੈਂ ਬਾਬਾ ਜੀ ਡਿਲੀਟ ਕਰਤੀਆਂ ਜੀ, ਮੈਂ ਤੁਹਾਨੂੰ ਹੁਣ ਦਿਖਾ ਦਿੰਦਾ, ਡਿਲੀਟ ਕਰਤੀਆਂ ਬਾਬਾ ਜੀ, ਮੈਂ ਡਿਲੀਟ ਕਰਤੀਆਂ, ਦੇਖ ਲਓ, ਤੁਹਾਨੂੰ ਹੁਣੇ ਦਿਖਾ ਦਿੰਦਾ।
ਆ ਇਹਦੇ ਬਣਾ ਦੇ, ਦਰਬਾਰ ਦੀ ਬਣਾ ਦੇ।
ਆਹ ਮੇਰੀ ਆਈਡੀ ਸੀ। ਮੈਂ ਦੇਖੋ, ਮੈਂ ਜਦੋਂ ਆਪਦੇ ਆਪ ਤੋਂ ਪਹਿਲਾਂ ਹੀ ਆ ਬਈ, ਆਪਾਂ ਤਾਂ ਆਪਣੀਆਂ ਨਾਰਮਲ ਵਧੀਆ ਜਿਵੇਂ ਜੱਸ ਗਾਈ ਜਾਂਦਾ ਤਾਂ ਨਾਰਮਲ ਹੈ ਜੀ, ਮੈਂ ਕੋਈ ਗਾਈ ਜਾਂਦੇ ਆ, ਆਪਾਂ ਗਾਈ ਜਾਂਦੇ ਆ ਜੀ।
ਜੇ ਕਿਸੇ ਬਾਬੇ ਨੂੰ ਪ੍ਰਮੋਟ ਕੀਤਾ, ਠੀਕ ਆ, ਮੈਂ ਤੁਹਾਨੂੰ ਦੱਸਦਾ।
ਆਪਾਂ ਤਾਂ ਜਿੰਨਾ ਦਾ ਠੀਕ ਹੈ ਜੀ। ਠੀਕ ਹੈ, ਦੇਖੋ ਮੈਂ ਤੁਹਾਨੂੰ ਆਹ ਗੱਲ ਜ਼ਰੂਰ ਕਹੂੰਗਾ ਜੀ, ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ, ਜੇ ਕੋਈ ਮੰਨ ਕੇ ਸੇਵਾ ਚੱਲਦੀ ਹੈ ਮੇਰੀ, ਜਦੋਂ ਚੱਲ ਤਾਂ ਸੇਵਾ ਚੱਲਦੀ ਹੈ, ਜਦੋਂ ਕੋਈ ਮੇਰੇ ਕੋਲੇ ਬੈਠਾ ਹੋਇਆ, ਉਦੋਂ ਨਾ ਫਿਰ ਮੇਰੇ ਤੋਂ ਇੰਨੀ ਕੁ ਕਿਰਪਾ ਕਰ ਦਿਓ, ਕਿਉਂਕਿ ਕਈ ਵਾਰ ਅਗਲਾ ਹੁਣ ਸੇਵਾ ਦੇਣ ਆਊਗਾ ਤਾਂ ਬਈ ਬੈਠ ਵੀ ਜਾਂਦਾ ਇੱਕ ਦੋ ਮਿੰਟ। ਉਹ ਗੱਲ ਦੱਸੋ ਜੀ, ਮੈਂ ਉਹ ਗੱਲ ਨਾਲ ਤੁਹਾਡੀ ਨਾਲ ਸਾਰੀ ਨਾਲ ਸਹਿਮਤ ਹਾਂ, ਉਹ ਗੱਲ ਦਾ ਮੈਨੂੰ ਹੱਲ ਦੇ ਦਿਓ, ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗਾ।
ਠੀਕ ਹੈ, ਜਿਹੜੀਆਂ ਤੇਰੀਆਂ ਸ਼ਿਕਾਇਤਾਂ ਆਈਆਂ ਉਹ
ਮੈਂ ਬਾਬਾ ਜੀ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ ਜੀ। ਮੈਂ ਤੁਹਾਨੂੰ ਸਿਰਫ ਇੱਕ ਹੱਲ ਪੁੱਛਦਾ ਜੀ, ਹੋਰ ਕੁਛ ਨਹੀਂ, ਜਿਵੇਂ ਤੁਸੀਂ ਕਹਿੰਦੇ ਮੈਂ ਉਵੇਂ ਕਰ ਬਸ।
ਯਾਰ ਤੂੰ ਆਪਦੇ ਸਾਧ ਦੀ ਸੇਵਾ ਕਰਦਾ ਕਰੀ ਚੱਲ, ਉਹਦੇ ਤੈਨੂੰ ਮੈਂ ਪਹਿਲਾਂ ਹੀ ਕਹਿਤਾ।
ਹਾਂਜੀ,
ਤੂੰ ਆਪਦੇ ਜਿਹੜੀ ਦੇਵੀ ਦੇਵਤੇ ਪੀਰ ਪੈਗੰਬਰ ਨੂੰ ਮੰਨਦਾ ਹੈ, ਸਾਡੇ ਵੀ ਪੂਜਣ ਯੋਗ ਨੇ।
ਹਾਂਜੀ। ਹਾਂਜੀ,
ਠੀਕ ਆ, ਤੂੰ ਆਪਦੀ ਉਹਨਾਂ ਦੀ ਸੇਵਾ ਕਰ ਬੰਦਿਆਂ।
ਠੀਕ ਹੈ ਜੀ।
ਠੀਕ ਹੈ ਨਾ? ਆਹ ਸਿਰ ਜੇ ਮਾਰਨੇ, ਪੁੱਛਾਂ ਦੇਣੀਆਂ, ਢਾਲੇ ਪਾਉਣੇ, ਠੀਕ ਆ, ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਉਣਾ ਬੰਦ ਕਰ ਦੇ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਠੀਕ ਹੈ ਨਾ? ਇਹ ਚੀਜ਼ ਤੈਨੂੰ ਵੀ ਪਤਾ ਵੀ ਸਿਰ ਮਾਰਨ ਨਾਲ ਕੁਝ ਨਹੀਂ ਹੁੰਦਾ, ਪਖੰਡਵਾਦ ਹੈ ਸਾਰਾ।
ਮੈਂ ਤੁਹਾਡੀ ਗੱਲ ਮੰਨ ਗਿਆ ਜੀ, ਆਪਾਂ ਤੁਹਾਡੀ ਗੱਲ ਸਿਰ ਮੱਥੇ ਕਰਤੀ, ਉਸ ਤੋਂ ਬਾਅਦ ਕੁਝ ਕਰੀਏ?
ਬਸ ਠੀਕ।
ਕੁਝ ਕਰੀਏ, ਮੈਂ ਤਾਂ ਇਹੀ ਕਰਦਾ।
ਅੱਜ ਤੋਂ ਬਾਅਦ ਮੈਨੂੰ ਦੱਸਣਾ ਨਹੀਂ ਚਾਹੀਦਾ ਇਹ।
ਮੈਂ ਤਾਂ ਜਮਾ ਹੀ ਨਹੀਂ ਬਸ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੀਪ ਬਾਬਾ ਹੈ ਅਮਰਪੁਰਾ ਬਸਤੀ, ਗਲੀ ਨੰਬਰ 2.5 ਹੈ।
ਹਾਂ, ਦੋ ਆ ਜੀ।
ਗਲੀ ਨੰਬਰ 2, ਠੀਕ ਹੈ ਨਾ? ਇਸ ਨੇ ਆਪਦੀਆਂ ਗਲਤੀਆਂ ਨੂੰ ਮੰਨਦੇ ਹੋਏ ਅੱਜ ਮਾਫੀ ਮੰਗ ਲਈ। ਬਾਕੀ ਜਿਹੜਾ ਸਾਡਾ 7 ਤਰੀਕ ਨੂੰ ਫਰੀਦਕੋਟ ਇਕੱਠ ਹੈਗਾ, ਉੱਥੇ ਵੀ ਇਹ ਜਾਊਗਾ ਤੇ ਆਪਦਾ ਲਿਖਤੀ ਤੌਰ ਤੇ ਮਾਫੀ ਮੰਗ ਕੇ ਆਊਗਾ। ਜਾਏਗਾ?
ਹਾਂਜੀ ਹਾਂਜੀ, ਜ਼ਰੂਰ ਬਾਈ, ਬਾਈ ਨੂੰ ਲੈ ਕੇ, ਬਾਈ ਆ ਬਾਈ ਨੂੰ ਲੈ ਕੇ ਤੁਹਾਡੇ ਕੋਲ ਜ਼ਰੂਰ ਪਹੁੰਚਾਂਗੇ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ।